ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿੱਕੀਆਂ ਜਿੰਦਾਂ ਵੱਡੇ ਸਾਕੇ ਭਾਗ ਬਾਰ੍ਹਵਾਂ। ਪ੍ਰਭਜੋਤ, ਫੇਰ ਸਿਪਾਹੀਆਂ ਨੇ ਕੀ ਕੀਤਾ ਸਾਹਿਬਜ਼ਾਦਿਆਂ ਨਾਲ? ਗੁਰਮੁਖ ਸਿੰਘ, ਉਹਨਾਂ ਨੂੰ ਦੋ ਦਿਨ ਕੋਤਵਾਲੀ ਵਿੱਚ ਰੱਖਿਆ ਗਿਆ। ਸਵੇਰੇ ਉਹਨਾਂ ਨੂੰ ਪਹਿਲਾਂ ਬੱਸੀ ਤੇ ਫਿਰ sarhind ਲੈ ਗਏ। ਵਜ਼ੀਰ ਖਾਨ ਨੇ ਉਹਨਾਂ ਨੂੰ ਹੱਡ ਚੀਰਵੀਂ ਠੰਡ ਵਿੱਚ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ। ਕੁਝ ਵੀ ਖਾਣ ਪੀਣ ਨੂੰ ਨਹੀਂ ਦਿੱਤਾ, ਭੁੱਖੇ ਤਿਹਾਏ ਰੱਖਿਆ ਗਿਆ। ਮੋਤੀ ਰਾਮ ਮਹਿਰਾ ਸਿਪਾਹੀਆਂ ਨੂੰ ਆਪਣੀ ਘਰਵਾਲੀ ਦੇ ਗਹਿਣੇ ਰਿਸ਼ਵਤ ਦੇ ਕੇ ਮਾਤਾ ਜੀ ਤੇ ਬੱਚਿਆਂ ਨੂੰ ਚੋਰੀ ਦੁੱਧ ਪਿਆਉਂਦਾ ਰਿਹਾ। ਬਾਅਦ ਵਿੱਚ ਵਜ਼ੀਰ ਖਾਨ ਨੇ ਉਸ ਨੂੰ ਤੇ ਉਸ ਦੇ ਪਰਿਵਾਰ ਨੂੰ ਕੋਹਲ ਵਿੱਚ ਭੀੜ ਦਿੱਤਾ। ਅਗਲੇ ਦਿਨ ਸਾਹਿਬਜ਼ਾਦਿਆਂ ਦੀ ਕਚਹਿਰੀ ਵਿੱਚ ਪੇਸ਼ੀ ਸੀ। ਮਾਤਾ ਜੀ ਨੇ ਕਚਹਿਰੀ ਜਾਣ ਤੋਂ ਪਹਿਲਾਂ ਬੱਚਿਆਂ ਨੂੰ ਪਿਆਰ ਕੀਤਾ, ਚੁੰਮਿਆ ਤੇ ਕਿਹਾ, ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹੋ, ਜਿਨ੍ਹਾਂ ਨੇ ਨੌਂ ਸਾਲ ਦੀ ਉਮਰ ਵਿੱਚ ਆਪਣੇ ਪਿਤਾ ਜੀ ਦੀ ਕੁਰਬਾਨੀ ਦਿੱਤੀ। ਉਸ ਦਾਦੇ ਦੇ ਪੋਤੇ ਹੋ ਜਿਨ੍ਹਾਂ ਨੇ ਧਰਮ ਦੀ ਰੱਖਿਆ ਲਈ ਸੀਸ ਕੁਰਬਾਨ ਕੀਤਾ। ਗੁਰੂ ਅਰਜਨ ਦੇਵ ਜੀ ਦੀ ਅੰਸ਼ ਹੋ ਜੋ ਤੱਤੀ ਤਵੀ ਤੇ ਬੈਠ ਕੇ ਵੀ ਅਡੋਲ ਰਹੇ। ਤੁਸੀਂ ਵੀ ਉਹਨਾਂ ਵਾਂਗ ਅਡੋਲ ਰਹਿਣਾ, ਝੁਕਣਾ ਨਹੀਂ, ਹਰ ਸਵਾਲ ਦਾ ਜਵਾਬ ਨਿਡਰ ਹੋ ਕੇ ਦੇਣਾ। ਪ੍ਰਭਜੋਤ, ਸਾਹਿਬਜ਼ਾਦਿਆਂ ਦੇ ਦਾਦੀ ਜੀ ਵੀ ਬੜੇ ਬਹਾਦਰ ਸਨ, ਡਰਦੇ ਨਹੀਂ ਸੀ? ਗੁਰਮੁਖ ਸਿੰਘ, ਹਾਂ ਪੁੱਤਰ, ਮਾਤਾ ਗੁਜਰੀ ਜੀ ਵੀ ਬੜੇ ਬਹਾਦਰ ਸਨ ਤੇ sahibzaade ਦਾਦੀ ਮਾਂ ਦੀ ਗੋਦ ਵਿੱਚ ਹੀ ਪਲੇ ਸਨ। ਇਸ ਕਰਕੇ ਉਹਨਾਂ ਤੇ ਦਾਦੀ ਮਾਂ ਦੀ ਸਿੱਖਿਆ ਦਾ ਬਹੁਤ ਅਸਰ ਸੀ। ਪ੍ਰਭਜੋਤ, ਜਿਵੇਂ ਅਸੀਂ ਦਾਦੀ ਮਾਂ ਦੀ ਗੋਦ ਵਿੱਚ ਵੱਡੇ ਹੋਏ ਹਾਂ, ਮੈਨੂੰ ਵੀ ਸਾਰੇ ਦਾਦੀ ਮਾਂ ਵਰਗੀ ਕਹਿੰਦੇ ਹਨ। ਗੁਰਮੁਖ ਸਿੰਘ, ਹਾਂ ਪੁੱਤਰ, ਪਾਲਣ ਵਾਲੇ ਦਾ ਬੱਚੇ ਤੇ ਬਹੁਤ ਅਸਰ ਹੁੰਦਾ ਹੈ। ਵਜ਼ੀਰ ਖਾਨ ਦੇ ਸਿਪਾਹੀ sahibzaade ਨੂੰ ਲੈ ਕੇ ਗਏ ਤਾਂ ਰਸਤੇ ਵਿੱਚ ਬੱਚਿਆਂ ਨੂੰ ਕਿਹਾ ਕਿ ਤੁਸੀਂ ਸੂਬਾ sarhind ਨੂੰ ਝੁਕ ਕੇ ਸਲਾਮ ਕਰਨਾ ਹੈ। ਕਚਹਿਰੀ ਵਿੱਚ ਬੜੀ ਭੀੜ ਸੀ। ਕਚਹਿਰੀ ਦੇ ਸਾਰੇ ਦਰਵਾਜ਼ੇ ਬੰਦ ਸਨ। ਛੋਟੀ ਜਿਹੀ ਖਿੜਕੀ ਖੋਲ੍ਹੀ ਸੀ ਤਾਂ ਜੋ sahibzaade ਸਿਰ ਝੁਕਾ ਕੇ ਅੰਦਰ ਜਾਣ, ਪਰ ਬੱਚੇ ਉਹਨਾਂ ਦੀ ਚਾਲ ਨੂੰ ਸਮਝ ਗਏ ਤੇ ਉਹਨਾਂ ਨੇ ਸਿਰ ਦੀ ਥਾਂ ਤੇ ਪੈਰ ਅੱਗੇ ਕੀਤਾ ਤੇ ਅੰਦਰ ਆ ਗੱਜ ਕੇ ਜੈਕਾਰਾ ਛੱਡਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜਿਸ ਨੂੰ ਸੁਣ ਕੇ ਨਵਾਬ ਵੀ ਕੰਬ ਗਿਆ।
ਮਨਜੋਤ, ਸੱਚੀ ਬਾਪੂ ਜੀ, ਸਾਹਿਬਜ਼ਾਦਿਆਂ ਤੋਂ ਡਰ ਕੇ ਨਵਾਬ ਕੰਬ ਗਿਆ? ਗੁਰਮੁਖ ਸਿੰਘ, ਹਾਂ ਪੁੱਤਰ, ਨਵਾਬ ਨਿੱਕੇ ਬੱਚਿਆਂ ਦਾ ਐਨਾ ਹੌਸਲਾ ਵੇਖ ਕੇ ਅੰਦਰੋਂ ਡਰ ਗਿਆ। ਸੁੱਚਾਨੰਦ ਉਹਨਾਂ ਨੂੰ ਡਰਾਉਣ ਲੱਗਾ ਕਿ ਤੁਹਾਡੇ ਪਿਤਾ ਤੇ ਭਰਾ ਮਾਰੇ ਗਏ ਹਨ, ਤੁਸੀਂ ਵੀ ਮਾਰੇ ਜਾਓਗੇ, ਨਵਾਬ ਤੋਂ ਮਾਫੀ ਮੰਗ ਲਓ, ਤੁਹਾਨੂੰ ਬਖਸ਼ ਦਿੱਤਾ ਜਾਵੇਗਾ। ਤਿੰਨ ਦਿਨ ਤੱਕ ਉਹਨਾਂ ਨੂੰ ਡਰਾਵੇ ਦੇ ਲਾਲਚ ਦਿੱਤੇ ਗਏ, ਪਰ ਸਾਹਿਬਜ਼ਾਦਿਆਂ ਨੇ ਹਾਰ ਹਰ ਵਾਰ ਬਹਾਦਰੀ ਨਾਲ ਜਵਾਬ ਦਿੱਤਾ, ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹਾਂ, ਗੁਰੂ ਤੇਗ ਬਹਾਦਰ ਜੀ ਦੇ ਪੋਤੇ, ਮਰਨਾ ਤਾਂ ਜਾਣਦੇ ਹਾਂ, ਧਰਮ ਛੱਡਣਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।